ਵੱਡੀ ਖਬਰ ਦਿੱਲੀ ਵਿਧਾਨ ਸਭਾ ਚੋਣਾਂ 2025 ਦੇ ਨਤੀਜੇ ਆ ਰਹੇ ਹਨ ਦਿੱਲੀ ਦੇ ਸਾਬਕਾ ਸੀਐਮ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਰੀਵਾਲ ਨਵੀਂ ਦਿੱਲੀ ਸੀਟ ਤੇ ਸੱਤਰਾਂ ਦੀ ਗਿਣਤੀ ਚ 238 ਵੋਟਾਂ ਨਾਲ ਪਿੱਛੇ ਹੋ ਗਏ ਹਨ ਅਤੇ ਉਹਨਾਂ ਨੂੰ ਹੁਣ ਤੱਕ 14226 ਵੋਟਾਂ ਹੀ ਪਈਆਂ ਹਨ ਇਸ ਸੀਟ ਤੇ ਭਾਜਪਾ ਦੇ ਉਮੀਦਵਾਰ ਪ੍ਰਵੇਸ਼ ਸਾਹਿਬ ਅੱਗੇ ਚੱਲ ਰਹੇ ਹਨ ਉਹਨਾਂ ਨੂੰ 14464 ਵੋਟਾਂ ਨਾਲ ਵੱਡੀ ਲੀਡ ਮਿਲ ਰਹੀ ਹੈ ਨਤੀਜਿਆਂ ਚ ਕਈ ਉਲਟ ਫੇਰ ਹੋਣ ਦੀ ਸੰਭਾਵਨਾ ਹੈ ਭਾਜਪਾ ਤੇ ਆਮ ਆਦਮੀ ਪਾਰਟੀ ਵਿਚਕਾਰ ਮੁਕਾਬਲਾ ਹੁਣ ਸਾਫ ਨਜ਼ਰ ਆ ਰਿਹਾ ਹੈ ਦਿੱਲੀ ਦੀਆਂ ਸਾਰੀਆਂ 70 ਸੀਟਾਂ ਦੇ ਵੋਟਾਂ ਦੀ ਗਿਣਤੀ ਜਾਰੀ ਹੈ ਸ਼ੁਰੂਆਤੀ ਰੁਝਾਨਾਂ ਚ ਭਾਜਪਾ ਨੇ ਬਹੁਮਤ ਹਾਸਲ ਕੀਤਾ ਹੈ ਭਾਜਪਾ 44 ਸੀਟਾਂ ਤੇ ਅੱਗੇ ਹੈ ਤੇ ਆਪ 26 ਸੀਟਾਂ ਤੇ ਅੱਗੇ ਚੱਲ ਰਹੀ ਹੈ ਹੁਣ ਤੱਕ ਦੇ ਨਤੀਜਿਆਂ ਚ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਦਾ ਨਜ਼ਰ ਆ ਰਿਹਾ ਹੈ ਤੇ ਬੀਜੇਪੀ ਆਮ ਆਦਮੀ ਪਾਰਟੀ ਤੋਂ 16 ਸੀਟਾਂ ਦੀ ਲੀਡ ਨਾਲ ਅੱਗੇ ਚੱਲ ਰਹੀ ਹੈ ਜੰਗਪੁਰਾ ਵਿਧਾਨ ਸਭਾ ਹਲਕੇ ਤੋਂ ਆਪ ਦੇ ਉਮੀਦਵਾਰ ਮਨੀਸ਼ ਇਸੋਦੀਆ ਨੇ ਕਿਹਾ ਕਿ ਨਤੀਜੇ ਵਾਲੇ ਦਿਨ ਹਰ ਕੋਈ ਚਿੰਤਤ ਹੈ ਅਸੀਂ ਵੀ ਇਨਸਾਨ ਹਾਂ ਪਰ ਸਾਨੂੰ ਭਰੋਸਾ ਹੈ ਕਿ ਅਸੀਂ ਸਰਕਾਰ ਬਣਾਉਣ ਜਾ ਰਹੇ ਹਾਂ ਕਿਉਂਕਿ ਅਸੀਂ ਅਰਵਿੰਦ ਕੇਜਰੀਵਾਲ ਦੀ ਅਗਵਾਈ ਵਿੱਚ ਕੰਮ ਕੀਤਾ ਹੈ ਲੋਕਾਂ ਨੇ ਇਮਾਨਦਾਰੀ ਅਤੇ ਕੰਮ ਦੀ ਰਾਜਨੀਤੀ ਨੂੰ ਵੋਟ ਦਿੱਤਾ ਹੈ ਅਸੀਂ ਕੁਝ ਘੰਟਿਆਂ ਬਾਅਦ ਹੀ ਸਰਕਾਰ ਬਣਾਉਣ ਜਾ ਰਹੇ ਹਾਂ ਉੱਥੇ ਹੀ ਕੇਂਦਰੀ ਮੰਤਰੀ ਹਰਸ਼ਮ ਲੋ ਉਤਰਾ ਨੇ ਕਿਹਾ ਹੈ ਕਿ ਅਰਵਿੰਦ ਕੇਜੀਵਾਲ ਦਾ ਕੋ ਸ਼ਾਸਨ ਅਤੇ ਉਹਨਾਂ ਅਤੇ ਉਹਨਾਂ ਦੀ ਪਾਰਟੀ ਦਾ ਭ੍ਰਿਸ਼ਟਾਚਾਰ ਜਨਤਾ ਦੇ ਸਾਹਮਣੇ ਆ ਗਿਆ ਹੈ ਜਿਸ ਕਾਰਨ ਜਨਤਾ ਨੇ ਸਰਕਾਰ ਬਦਲਣ ਦਾ ਫੈਸਲਾ ਕੀਤਾ ਹੈ ਦਿੱਲੀ ਭਾਜਪਾ ਨੂੰ ਆਪਣਾ ਪਰੋਸਯੋਗਤਾ ਦੂਜੇ ਰਾਜਾਂ ਵਿੱਚ ਵਿਕਾਸ ਕਾਰਜਾਂ ਪਿਛਲੇ 10 ਸਾਲਾਂ ਚ ਕੇਂਦਰ ਸਰਕਾਰ ਦੇ ਕੰਮਾਂ ਕਰਕੇ ਭਾਜਪਾ ਨੂੰ ਇੱਕ ਮੌਕਾ ਦੇ ਰਹੀ ਹੈ ਭਾਜਪਾ ਪੂਰਨ ਬਹੁਮਤ ਨਾਲ ਸਰਕਾਰ ਬਣਾਉਣ ਜਾ ਰਹੀ ਹੈ ਦੱਸ ਦੇ ਕੇ ਦਿੱਲੀ ਚ 5 ਫਰਵਰੀ ਨੂੰ ਵੋਟਾਂ ਪਈਆਂ ਸਨ ਚੋਣ ਕਮਿਸ਼ਨ ਮੁਤਾਬਿਕ ਕੁੱਲ 60.54 ਫੀਸਦੀ ਵੋਟਾਂ ਪਈਆਂ ਸਨ ਦਿੱਲੀ ਵਿਧਾਨ ਸਭਾ ਚੋਣਾਂ ਚ ਕੁੱਲ 699 ਉਮੀਦਵਾਰ ਮੈਦਾਨ ਵਿੱਚ ਹਨ ਆਪ ਤੇ ਕਾਂਗਰਸ 70-70 ਸੀਟਾਂ ਤੇ ਭਾਜਪਾ 68 ਸੀਟਾਂ ਦੇ ਚੋਣ ਲੜ ਰਹੀ ਹੈ ਐਨਡੀਏ ਨੂੰ ਇੱਕ ਸੀਟ ਜੀਡੀਪੀ ਨੂੰ ਅਤੇ ਇੱਕ ਸੀਟ ਐਲ ਜੀਪੀ ਨੂੰ ਦਿੱਤੀ ਗਈ ਹੈ ਇਸ ਵਾਰ ਵੀ ਆਮ ਆਦਮੀ ਪਾਰਟੀ ਭਾਜਪਾ ਤੇ ਕਾਂਗਰਸ ਵਿਚਾਲੇ ਮੁਕਾਬਲਾ ਹੈ ਦੱਸ ਦिए ਕੀ VOTING 5 ਫਰਵਰੀ ਨੂੰ ਕੋਪੜਾ ਵਿੱਚ ਹੋਈ ਸੀ ਦਿੱਲੀ ਚੋਣਾਂ 'ਚ 699 ਉਮੀਦਵਾਰਾਂ ਦੀ ਕਿਸਮਤ ਦਾ ਤੇ ਲੱਗੀ ਹੋਈ ਹੈ ਜਿਨ੍ਹਾਂ 'ਚ 602 ਪੁਰਸ਼ 96 ਔਰਤਾਂ ਤੇ ਇੱਕ ਹੋਰ ਉਮੀਦਵਾਰ ਸ਼ਾਮਿਲ ਹੈ ਸੋ ਇਸਨ ਤਕਦੀ ਵੱਡੀ ਖਬਰ ਹੋਰ ਖਬਰਾਂ ਦੇਖਣ ਲਈ ਸਾਡੇ ਚੈਨਲਾਂ ਬਣੇ ਰਹੋ ਧੰਨਵਾਦ